ਜਗਜੀਤ ਨਵਾਂ ਲੇਜ਼ਰ ਦੋ ਹਜ਼ਾਰ ਪੱਚੀ ਮਾਡਲ ਜੀ, ਕੁੱਲ ਦੋ ਲੱਖ ਪੱਚੀ ਹਜ਼ਾਰ ਦਾ। ਐਗਰੀ ਜ਼ੋਨ ਦਾ ਦੋ ਹਜ਼ਾਰ ਚੌਵੀ ਮਾਡਲ, ਜਮਾ ਨਵੇਂ ਵਰਗਾ ਪੀਸ ਜੀ, ਕੁੱਲ ਇੱਕ ਨੜਿਨਵੇਂ ਦਾ। ਜਗਜੀਤ ਦੇ ਲੇਜ਼ਰ ਜੀ ਅਠਾਰਾਂ ਉੱਨੀ ਮਾਡਲ, ਕੁੱਲ ਇੱਕ ਲੱਖ ਚਾਲੀ ਹਜ਼ਾਰ ਚ। ਜਮਾ ਅਨਲੱਗ ਪਲਾਉ ਜੀ, ਕੁੱਲ ਚਾਲੀ ਚਾਲੀ ਹਜ਼ਾਰ ਦੇ। ਨਵਾਂ ਨਕੋਰ ਰੀਪਰ ਜੀ, ਕੁੱਲ ਦੋ ਲੱਖ ਦਾ, ਦੋ ਹਜ਼ਾਰ ਪੱਚੀ ਮਾਡਲ। ਜਮਾ ਨਵੇਂ ਵਰਗਾ ਰੀਪਰ ਹੈ ਜੀ ਪੀਡੀਸੀ ਦਾ, ਕੁੱਲ ਡੇਢ ਲੱਖ ਰੁਪਏ ਦਾ। ਰੀਪਰ ਲੈਣਾ ਵੀਰੇ, ਕੁੱਲ ਚਾਲੀ ਰੁਪਏ ਕਿਲੋ। ਲੈਂਡ ਫੋਰਸ ਦਾ ਕੁੱਲ ਪਚਾਨਵੇਂ ਹਜ਼ਾਰ ਦਾ ਜੀ, ਜਮਾ ਨਵੇਂ ਬਲੇਡਾਂ 'ਚ। ਨੌ ਫੁੱਟਾ ਜਮਾ ਨਵਾਂ ਪੀਡੀਸੀ, ਕੁੱਲ ਇੱਕ ਲੱਖ ਬਾਨਵੇਂ ਹਜ਼ਾਰ ਦਾ। ਬਾਰਾਂ ਸਾਢੇ ਛੇ ਟਰਾਲੀ ਵੀਰੇ, ਬੇਦਾਗ ਟਾਇਰ ਨੇ, ਡਬਲ ਜੋੜੇ 'ਚ, ਕੁੱਲ ਤੇ ਕੁੱਲ ਇੱਕ ਲੱਖ ਵੀਹ ਹਜ਼ਾਰ ਦੀ। ਗਿਆਰਾਂ ਛੇ ਟਰਾਲੀ ਵੀਰੇ, ਕੁੱਲ ਪੈਂਹਠ ਹਜ਼ਾਰ ਦੀ ਵੀਰੇ, ਜੋੜਾ ਖੜਿਆ ਆਪਣੇ ਕੋਲੇ, ਕੁੱਲ ਪੈਂਹਠ ਪੈਂਹਠ ਹਜ਼ਾਰ ਦਾ ਗਿਆਰਾਂ ਛੇ ਦਾ। ਮਾਡਲ ਗ੍ਰਾਈਂਡਰ ਵੀਰੇ, ਕੁੱਲ ਇੱਕ ਲੱਖ ਚਾਲੀ ਚਾਲੀ ਹਜ਼ਾਰ ਚ ਇੱਕ ਸੀਜ਼ਨ ਚੱਲੇ ਹੋਏ, ਜਮਾ ਨਵੇਂ ਵਰਗੇ। ਨੌ ਫੁੱਟਾ ਸੁਪਰ ਸੀਡਰ ਕੁੱਲ ਤੇ ਕੁੱਲ ਇੱਕ ਲੱਖ ਪਚਾਨਵੇਂ ਹਜ਼ਾਰ ਦਾ, ਡਿਸਕ ਵਾਲਾ ਮਾਡਲ ਜੀ। ਹਾਂਜੀ, ਜੀ ਐਂਡ ਬੀ ਘੋੜੇ ਨਾਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਵੀਰੇ ਸਾਰੇ ਠੀਕ ਠਾਕ ਹੋਵੋਗੇ। ਵੀਰੇ ਤਕਰੀਬਨ ਤੁਹਾਨੂੰ ਪਤਾ ਹੀ ਹੈ, ਪਹਿਲਾਂ ਰੀਪਰਾਂ ਦਾ, ਲੇਜ਼ਰਾਂ ਦਾ ਸੀਜ਼ਨ ਵੀ ਤਕਰੀਬਨ ਐਂਡ ਤੇ ਹੈ, ਹੁਣ ਅੱਗੇ ਵਾਰੀ ਆ ਗਈ ਸੁਪਰ ਸੀਡਰਾਂ ਦੀ, ਜੋ ਕਿ ਆਪਣੇ ਕੋਲੇ ਵੀਰੇ ਤਕਰੀਬਨ ਬਹੁਤ ਸਾਰੇ ਪੀਸ ਇਕੱਠੇ ਹੋ ਰਹੇ ਨੇ। ਹੁਣ ਤੁਹਾਨੂੰ ਅੱਜ ਡਿਟੇਲ ਆਪਾਂ ਸੁਪਰ ਸੀਡਰਾਂ ਦੀ, ਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਡਿਟੇਲ ਦੇਵਾਂਗੇ ਲੇਜ਼ਰਾਂ ਦੀ। ਤੇ ਉਦੋਂ ਪਹਿਲਾਂ ਜਾਣਕਾਰੀ ਵੀਰੇ ਦੇ ਦਈਏ, ਤਕਰੀਬਨ ਬਹੁਤ ਭਰਾਵਾਂ ਨੂੰ ਤਾਂ ਆਪਣਾ ਪਤਾ ਹੀ ਹੈ ਲੋਕੇਸ਼ਨ ਦਾ ਵੀ ਆਪਣਾ ਪਿੰਡ ਘੋੜੇ ਨਾਲ ਹੈ, ਡਿਸਟ੍ਰਿਕਟ ਸੰਗਰੂਰ ਚ ਪੈਂਦਾ ਇਹ, ਦਿੜਬੇ ਤੋਂ ਪੰਦਰਾਂ ਸੋਲਾਂ ਕੁ ਕਿਲੋਮੀਟਰ ਹੈ, ਲਹਿਰੇ ਗਾਗੇ ਦੇ ਨਜ਼ਦੀਕ ਹੈ ਵੀਰੇ, ਸੁਨਾਮ ਤੋਂ ਵੀ ਬਾਈ ਤੇਈ ਕਿਲੋਮੀਟਰ ਪੈਂਦਾ ਹੈ। ਤੇ ਗੂਗਲ ਮੈਪ ਤੇ ਲੋਕੇਸ਼ਨ ਹੈ ਪਾਈ ਹੋਈ ਆਪਣੀ ਜੀ ਐਂਡ ਬੀ ਘੋੜੇ ਨਾਬ ਸੇਲ ਪਰਚੇਜ। ਜਦੋਂ ਤੁਸੀਂ ਜੀ ਐਂਡ ਬੀ ਭਰੋਗੇ, ਆਪਣੇ ਆਪ ਸੇਲ ਪਰਚੇਜ ਦੇ ਨਾਮ ਨਾਲ ਇਹ ਲੋਕੇਸ਼ਨ ਚੱਕ ਲੈਣੀ ਹੈ ਗੂਗਲ ਮੈਪ ਤੇ। ਤੇ ਵੀਰੇ ਜਰੂਰ ਵਿਜ਼ਿਟ ਕਰੋ ਤੇ ਜਰੂਰ ਆਪਾਂ ਨੂੰ ਕੰਟੈਕਟ ਕਰਕੇ ਜਦੋਂ ਮਰਜ਼ੀ ਤੁਸੀਂ ਚਾਹੇ ਬਿਨਾਂ ਕੰਟੈਕਟ ਕਰੇ ਵੀ ਆ ਸਕਦੇ ਹੋ, ਕੋਈ ਦਿੱਕਤ ਨਹੀਂ ਵੀਰੇ, ਕੋਈ ਸੰਡੇ ਦੀ ਛੁੱਟੀ ਨਹੀਂ, ਜਦੋਂ ਮਰਜ਼ੀ ਆ ਕੇ ਤੁਸੀਂ ਮਸ਼ੀਨਰੀ ਆਪਣੇ ਤੋਂ ਲਿਜਾ ਸਕਦੇ ਹੋ। ਤੇ ਹਾਂ, ਇੰਨੀ ਕੁ ਕੋਸ਼ਿਸ਼ ਕਰਿਆ ਕਰੋ ਭਰਾ ਬਣ ਕੇ ਵੀ ਰਾਤ ਨੂੰ ਕਾਲ ਨਾ ਕਰਿਆ ਕਰੋ। ਦੇਖੋ ਦਿਨੇ ਸਵੇਰੇ ਸੱਤ ਤੋਂ ਬਾਅਦ ਸ਼ਾਮ ਦੇ ਸੱਤ ਤੱਕ ਕੋਈ ਦਿੱਕਤ ਨਹੀਂ ਵੀਰੇ, ਜਦੋਂ ਮਰਜ਼ੀ ਕਾਲ ਕਰੋ, ਜਦੋਂ ਮਰਜ਼ੀ ਆਓ ਵੀਰੇ, ਤੁਹਾਡਾ ਆਪਣਾ ਹੀ ਕੰਮ ਹੈ ਵੀਰੇ, ਆਪਣਾ ਹੀ ਕਾਰੋਬਾਰ ਹੈ। ਤੇ ਹਾਂ, ਤੁਹਾਨੂੰ ਅੱਜ ਡਿਟੇਲ ਦਿੰਦੇ ਆਪਾਂ ਸਭ ਤੋਂ ਪਹਿਲਾਂ ਲੇਜ਼ਰਾਂ ਦੀ ਵੀਰੇ, ਜੋ ਲੇਜ਼ਰਾਂ ਦੇ ਪੀਸ ਰਹਿ ਗਏ ਆਪਣੇ ਕੋਲੇ ਪੰਜ ਸੱਤ ਜਿਹੜੇ ਹੁਣ ਆਏ ਨੇ ਵੀਰੇ, ਉਹ ਤੁਹਾਨੂੰ ਦਿਖਾਉਂਦੇ ਆ। ਉਦੋਂ ਬਾਅਦ ਸਾਰੀ ਮਸ਼ੀਨਰੀ ਆ ਗਿਆ ਵੀਰੇ ਆਪਣੇ ਕੋਲੇ ਐਗਰੀ ਜ਼ੋਨ ਦਾ ਸਪੋਰਟਸ ਬਾਗਟ ਵੀਰੇ, ਐਗਰੀ ਜ਼ੋਨ ਸਪੋਰਟਸ ਹੀ ਬਣਾਉਂਦਾ ਬਾਗਟ। ਬਾਗਟ ਬਹੁਤ ਸ਼ਾਨਦਾਰ ਵੀਰੇ, ਬਹੁਤ ਸੋਹਣੀ ਬਾਗਟ ਹੈ, ਦੋ ਹਜ਼ਾਰ ਚੌਵੀ ਮਾਡਲ ਹੈ ਵੀਰੇ, ਇਹ ਸੀਜ਼ਨ ਦੀ ਗਾਰੰਟੀ ਵਾਰੰਟੀ ਵੀ ਇਹਦੀ ਪਈ ਹੈ। ਜਿਹੜਾ ਇਹਦੇ ਤੇ ਸਿਸਟਮ ਹੈ, ਮਾਰਕਾ ਐਗਰੀ ਜ਼ੋਨ ਦਾ ਆਪਦਾ ਹੀ ਸਿਸਟਮ ਹੈ ਵੀਰੇ, can plus anti X plus T N D the system ਹੈ ਜਿਹੜਾ ਇਹ ਤੇ ਲੱਗਿਆ ਹੈ, ਵਾਈਫਾਈ ਵਾਲਾ, ਜਿਹੜਾ ਸਭ ਤੋਂ ਮਹਿੰਗਾ ਤੇ ਸਭ ਤੋਂ ਟੌਪ ਸਿਸਟਮ ਹੈ ਉਹ ਇਹਦੇ ਤੇ ਲੱਗਿਆ ਹੈ ਵੀਰੇ। ਕੁੱਲ ਤੇ ਕੁੱਲ ਇਹ ਆਪਾਂ ਨੂੰ ਵੀਰੇ ਇੱਕ ਲੱਖ ਤੇ ਨੜਿਨਵੇਂ ਹਜ਼ਾਰ ਦਾ ਚੌਵੀ ਮਾਡਲ ਪੈ ਜੂਗਾ। ਜਿਹੜੇ ਵੀ ਭਰਾ ਨੇ ਲੈਣਾ, ਕਾਲ ਕਰਕੇ ਤੁਸੀਂ ਘਰੇ ਮੰਗਾ ਸਕਦੇ ਹੋ। ਪੰਦਰਾਂ ਰੁਪਏ ਕਿਲੋਮੀਟਰ ਦਾ ਅਪ ਡਾਊਨ ਦਾ ਕਿਰਾਇਆ ਵੀਰੇ, ਘਰੇ ਬੈਠੇ ਤੁਹਾਡੇ ਸਾਧਨ ਘਰੇ ਪਹੁੰਚ ਸਕਦਾ, ਚਲਾ ਕੇ ਤਸੱਲੀ ਕਰਾ ਕੇ ਜਾਵਾਂਗੇ ਵੀਰੇ। ਉਦੋਂ ਅੱਗੇ ਜੇ ਕੋਈ ਘੱਟ ਰੇਟ 'ਚ ਲੈਣਾ, ਇਦੋਂ ਘੱਟ 'ਚ ਆ ਗਿਆ, ਇਹ ਜਗਤਜੀਤ ਦੀ ਬਾਕਟ ਹੈ, ਅਠਾਰਾਂ ਮਾਡਲ ਬਾਕਟ ਹੈ ਵੀਰੇ। ਜਗਜੀਤ ਦਾ ਸਿਸਟਮ ਟਰਾਂਸਮੀਟਰ ਅਲਫਾ ਦਾ ਹੁੰਦਾ ਜੀ ਅਠਾਰਾਂ 'ਚ, ਤੇ ਬਹੁਤ ਵਧੀਆ ਚਲਾਈ ਚ ਚੱਲਣ ਕਰਨ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੈ, ਚਲਾ ਕੇ ਜਮਾ ਤਸੱਲੀ ਕਰਾ ਕੇ ਤੁਹਾਨੂੰ ਪੀਸ ਦੇਵਾਂਗੇ ਜੀ। ਕੁੱਲ ਤੇ ਕੁੱਲ ਇੱਕ ਲੱਖ ਚਾਲੀ ਹਜ਼ਾਰ ਦਾ ਸਪੋਰਟਸ ਬਾਗਟ ਨਾਲ ਵੀਰੇ, ਪੂਰਾ ਵਧੀਆ ਟਾਇਰਾਂ ਦੀ ਕੰਡੀਸ਼ਨ, ਸਿਰਫ ਰੰਗ ਥੋੜ੍ਹਾ ਜਿਹਾ ਬਾਹਰ ਖੜੀ ਹੋਈ ਵਾਲੀ ਬਾਗਟ ਹੈ ਵੀਰੇ।
ਚਲਾਈ ਦੀ ਕੋਈ ਦਿੱਕਤ ਨਹੀਂ, ਚੱਲਣ ਕਰਨ ਦੀ ਪੂਰੀ ਸੋਹਣੀ ਬਾਗਟ ਹੈ। ਤੇ ਅੱਗੇ ਆ ਗਈ ਵੀਰੇ ਆਪਣੇ ਕੋਲੇ ਸਪੋਰਟਸ ਪਲੱਸ, jagatjit ਦੀ ਬਾਗਟ ਹੈ ਇਹ, ਸਪੋਰਟਸ ਪਲੱਸ ਹੈ ਜੀ। ਇਹ ਡੇਢ ਲੱਖ ਦੀ ਪੈ ਜੂਗੀ। ਸੇਮ ਸਿਸਟਮ jagatjit ਦਾ ਸਿਸਟਮ ਹੈ ਜੀ ਇਹਦਾ ਸਾਰਾ, ਸਪੋਰਟਸ ਪਲੱਸ ਦੋ ਹਜ਼ਾਰ ਉੱਨੀ ਮਾਡਲ ਹੈ ਇਹ, ਕੁੱਲ ਡੇਢ ਲੱਖ ਚ। ਤੇ ਆਪਣੇ ਕੋਲੇ ਤਕਰੀਬਨ ਵੀਰੇ ਮਸ਼ੀਨਰੀ ਸਾਰੀ ਹੈ, ਰੂਟਾ ਫੀਟਰ ਤੋਂ ਲੈ ਕੇ ਟਰਾਲੀਆਂ ਤੇ ਰੀਪਰ, ਲੇਜ਼ਰ, ਸੁਪਰ ਸੀਡਰ, ਜੋ ਵੀ ਮਸ਼ੀਨਰੀ ਲੈਣੀ ਹੈ ਸਭ ਕੁਝ ਮਿਲ ਜੂਗਾ ਵੀਰੇ। ਤੇ ਬਣੇ ਰਹੋ ਵੀਰੇ, ਵੀਡੀਓ ਨੂੰ ਸਕਿਪ ਨਾ ਕਰਿਓ, ਤੁਹਾਨੂੰ ਫੁੱਲ ਡਿਟੇਲ ਦੇਵਾਂਗੇ ਰੂਟਾ ਫੀਟਰਾਂ ਦੀ ਵੀ, ਸਾਰੀ ਮਸ਼ੀਨਰੀ ਦੀ, ਗ੍ਰਾਈਂਡਰ, ਪਲਾਂਟਰ, ਜੋ ਜੋ ਮਸ਼ੀਨਰੀ ਲੈਣੀ ਹੈ। ਆਜੋ ਲੇਜ਼ਰ ਦਿਖਾ ਦਈਏ। ਆ ਗਿਆ ਜੀ A P L the, A P L ਦਾ ਹੀ ਸਿਸਟਮ ਹੈ ਵੀਰੇ। ਚਲਾ ਕੇ ਤੁਹਾਨੂੰ ਇਹ ਵੀ ਤਸੱਲੀ ਕਰਾ ਕੇ ਦੇਵਾਂਗੇ, ਆਪਾਂ ਆਪ ਵੀ ਯੂਜ਼ ਕਰਿਆ ਵੀਰੇ, ਦੋ ਤਿੰਨ ਦਿਨ ਚਲਾਇਆ ਇਹ, ਹੁਣ ਬਾਰਿਸ਼ ਹੋਣ ਕਰਕੇ ਕੱਢ ਰੱਖਿਆ। ਕੁੱਲ ਤੇ ਕੁੱਲ ਇੱਕ ਲੱਖ ਦਸ ਹਜ਼ਾਰ ਦਾ ਸਪੋਰਟਸ ਮਾਡਲ ਵੀਰੇ, ਅੱਗੇ ਪਿੱਛੇ ਟਾਇਰਾਂ ਵਾਲੀ ਬਾਗਟ ਹੈ, ਕੁੱਲ ਇੱਕ ਲੱਖ ਦਸ ਹਜ਼ਾਰ ਦਾ ਪੈ ਜਾਊਗਾ ਆਪਾਂ ਨੂੰ। ਸਿਰਫ ਰੰਗ ਪੇਂਟ ਦੀ ਕਮੀ ਹੈ, ਰੰਗ ਹੋ ਕੇ ਵੀਰੇ ਜਮਾਂ ਨਵੇਂ ਵਰਗਾ ਹੋ ਜੂ, ਕੋਈ ਦਿੱਕਤ ਨਹੀਂ। ਤੇ ਜਿਹੜੇ ਭਰਾ ਨੇ ਕੋਈ ਚਲਾਉਣ ਨੂੰ ਲੈਣਾ ਹੈ, ਬਹੁਤ ਵਧੀਆ ਚੀਜ਼ ਹੈ ਵੀਰੇ, ਚਾਹੇ ਕਿਰਾਏ ਤੇ ਚਾਹੇ ਆਪਦੇ ਕੰਮ ਨੂੰ, ਜਿਵੇਂ ਮਰਜ਼ੀ ਵਰਤ ਸਕਦੇ ਹੋ ਤੁਸੀਂ। ਤੇ ਨਵੇਂ ਲੇਜ਼ਰ ਵੀਰੇ, ਜਿਵੇਂ ਨਿਊ ਜਗਜੀਤ ਦੀ ਬਾਗਟ, ਅਲਫਾ ਦਾ ਸਿਸਟਮ, ਦੋ ਲੱਖ ਪੱਚੀ ਹਜ਼ਾਰ ਚ ਵੀਰੇ ਨਵਾਂ, ਬਿੱਲ ਵਗੈਰਾ ਤੁਹਾਡੇ ਨਾਮ ਕੱਟ ਕੇ ਨਵੇਂ ਪੀਸ। ਆਪਾਂ ਤੁਹਾਨੂੰ ਪਤਾ ਹੈ ਤਕਰੀਬਨ ਵੀਰੇ ਢਾਈ ਤਿੰਨ ਸੌ ਪੀਸ ਵੇਚੀ ਬੈਠੇ ਆ ਇਦੋਂ ਪਹਿਲਾਂ। ਦੋ ਲੱਖ ਪੱਚੀ ਹਜ਼ਾਰ ਚ ਵੀਰੇ ਬਹੁਤ ਦੂਰ ਦੂਰ ਤੱਕ ਪੀਸ ਗਏ ਨੇ ਆਪਣੇ ਕੋਲੋਂ। ਜਿਹੜੇ ਵੀ ਭਰਾ ਨੇ ਨਵਾਂ ਲੈਣਾ ਹੈ, ਨਵੇਂ ਦਾ ਆਰਡਰ ਕਰ ਸਕਦੇ ਹੋ ਤੇ ਸਾਈ ਪਾ ਕੇ ਘਰੇ ਮੰਗਾ ਸਕਦੇ ਹੋ ਪੀਸ ਵੀਰੇ, ਕੋਈ ਦਿੱਕਤ ਨਹੀਂ, ਕੂਪਨ ਪਾਓ ਤੁਹਾਡੇ ਘਰੇ ਆ ਜਾਊਗਾ ਵੀਰੇ। ਤੇ ਆ ਜਾਓ ਅੱਗੇ ਸੁਪਰ ਸੀਡਰਾਂ ਤੇ ਭਰਾ। ਇਹ ਆ ਗਿਆ ਜੀ ਦਸ਼ਮੇਸ਼ ਮਲੇਰਕੋਟਲਾ, ਬਿਲਕੁਲ ਸੋਹਣਾ ਜਿਹਾ ਪੀਸ ਹੈ ਵੀਰੇ, ਜਮਾਂ ਨਵੀਂ ਕੰਡੀਸ਼ਨ ਲਈ ਖੜਿਆ, ਮਾਡਲ ਨਾ ਪੁੱਛੋ, ਕੰਡੀਸ਼ਨ ਦੇਖੋ ਭਰਾ। ਇਹ ਪੰਜਾਬ ਵਾਲਾ ਪੀਸ ਹੈ, ਮਾਡਲ ਬਾਈ ਹੈ, ਪੂਰੀ ਸੋਹਣੀ ਕੰਡੀਸ਼ਨ ਦਾ। ਨਾਲ ਦੇ ਬਲੇਡ ਵੀਰੇ, ਬਲੇਡ ਹੁਣ ਕਸਾਈ ਚ ਨੇ, ਪੂਰੀ ਸੋਹਣੀ ਜਿਹੀ ਕੰਡੀਸ਼ਨ 'ਚ ਹੈ। ਡੇਢ ਲੱਖ ਦਾ ਪੀਸ ਪੈ ਜਾਊਗਾ, ਅੱਠ ਫੁੱਟਾ, ਤੇ ਥੋੜਾ ਮੋਟਾ ਮਾਨਤਾਨ ਵੀਰੇ ਜ਼ਰੂਰ ਹੋ ਜਾਊਗਾ, ਕੋਈ ਦਿੱਕਤ ਨਹੀਂ। ਡੇਢ ਲੱਖ ਦਾ ਪੀਸ ਹੈ ਜੀ। ਜਿਹੜੇ ਭਰਾ ਨੇ ਇਹ ਲੈਣਾ, ਇਹ ਵੀ ਲਿਜਾ ਸਕਦੇ ਹੋ ਤੁਸੀਂ, ਜੇ ਹੋਰ ਲੈ ਕੇ ਜਾਣੇ ਤਾਂ ਵੀ ਵੀਰੇ ਆ ਜਾਓ। ਇਹ ਆ ਗਿਆ ਦੋ ਹਜ਼ਾਰ ਤੇਈ ਮਾਡਲ ਸੋਨਾਲੀਕਾ ਦਾ ਪੀਸ ਜੀ। ਪੀਸ ਇਹ ਵੀ ਪੂਰਾ ਵਧੀਆ ਜੀ, ਬਲੇਡ ਭਾਲ ਭਾਲੂਗਾ ਤੇ ਡਿਸਕਾਂ ਵਗੈਰਾ ਸਭ ਕੁਝ ਜਮਾ ਓਕੇ ਨੇ, ਪੂਰੀ ਟੌਪ ਕੰਡੀਸ਼ਨ 'ਚ ਹੈ। ਸੋਨਾਲੀਕਾ ਕੰਪਨੀ ਦਾ ਵੀਰੇ, ਕੁੱਲ ਡੇਢ ਲੱਖ ਦਾ ਪੀਸ ਪੈ ਜਾਊਗਾ, ਕੁੱਲ ਡੇਢ ਲੱਖ 'ਚ ਜੀ। ਤੇ ਵੀਡੀਓ ਨੂੰ ਵੀਰੇ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿਸੇ ਹੋਰ ਭਰਾ ਤੱਕ ਪਹੁੰਚ ਸਕੇ। ਹਾਂ, ਰੂਟਾ ਫੀਟਰ ਪਏ ਨੇ ਵੀਰੇ ਆਪਣੇ ਕੋਲੇ ਦਸ ਬਾਰਾਂ ਪੀਸ, ਇਹਨਾਂ ਦੀ ਵੀਡੀਓ ਨਾ ਹੁਣੇ ਚਲਾਵਾਂਗੇ ਨਾਲ ਦੀ ਨਾਲੇ। ਤੇ ਇਹ ਆ ਗਿਆ ਵੀਰੇ ਨੌਂ ਫੁੱਟਾ, ਨੌਂ ਫੁੱਟਾ ਹਿੰਦ ਐਕਸਪਰਟ ਦਾ ਸਿਸਟਮ ਉਹ ਹੈ ਆਪਣਾ ਸੁਪਰ ਸੀਡਰ ਹੈ ਜੀ। ਤੇ ਖੜੇ ਵਾ ਵੀਰੇ, ਇਹ ਬਾਹਰ ਖੜਿਆ ਹੋਇਆ ਪੀਸ ਹੈ, ਚਲਾਈ 'ਚ ਬਹੁਤ ਘੱਟ ਆਇਆ ਹੈ, ਡਿਸਕ ਵਾਲਾ ਮਾਡਲ ਹੈ ਵੀਰੇ। ਤੇ ਸਭ ਤੋਂ ਖਾਸ ਗੱਲ ਵੀਰੇ ਇਹ 'ਚ ਰੇਟ ਸਭ ਤੋਂ ਘੱਟ ਤੇ ਟੌਪ ਲਿੰਕ ਵਾਲਾ ਵੀਰੇ। ਦੇਖੋ, ਇੱਕ ਆਹ ਪਿੰਨ ਕੱਢੋ, ਆਹ ਪਿੰਨ ਕੱਢੋ, ਉਹ ਕੱਢੋ, ਸਿਰਫ ਰੰਗ ਭਾਲਦਾ ਇਕੱਲਾ, ਰੰਗ ਕਰਾ ਕੇ ਵੀਰੇ ਸਭ ਤੋਂ ਟੌਪ ਵਾਲਾ ਬਣ ਜੂਗਾ। ਪਿੱਛੇ ਲਾਹੋ ਡਰਿਲ ਰੂਟਾ ਫੀਟਰ ਆਪਣਾ ਤਿਆਰ ਹੈ, ਨੌਂ ਫੁੱਟਾ, ਕੁੱਲ ਤੇ ਕੁੱਲ ਵੀਰੇ ਪਚਾਨਵੇਂ ਹਜ਼ਾਰ ਚ। ਪਚਾਨਵੇਂ ਹਜ਼ਾਰ ਚ ਆਪਾਂ ਲਈਏ ਵੀਰੇ, ਕਹਿੰਦਾ ਵੀਹ ਇੱਕੀ ਮਾਡਲ ਕੱਲਾ ਰੂਟਾ ਫੀਟਰ ਨਹੀਂ ਆਪਾਂ ਨੂੰ ਮਿਲਦਾ, ਸੁਪਰ ਸੀਡਰ ਮਿਲ ਰਿਹਾ ਡਿਸਕਾਂ ਵਾਲਾ ਜੀ। ਤੇ ਆ ਜਾਓ ਜੀ ਅੱਗੇ।
ਇਹ ਆ ਗਿਆ ਜੀ ਗੁਰਬਾਜ ਦਾ, ਗੁਰਬਾਜ ਦਾ ਦੋ ਹਜ਼ਾਰ ਚੌਵੀ ਮਾਡਲ, ਸੌਰੀ ਗੁਰਬਾਜ ਨਹੀਂ, ਪੀਡੀਸੀ, ਪੀਡੀਸੀ ਰਾਜਪੁਰਾ, ਦੋ ਹਜ਼ਾਰ ਚੌਵੀ ਮਾਡਲ, ਜਮਾ ਨਵੇਂ ਵਰਗੇ ਪੀਸ ਹੈ ਜੀ, ਨਵਾਂ ਮੰਨ ਕੇ ਲੈ ਜਿਓ ਇਹਨੂੰ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਹੈਗੀ। ਕੁੱਲ ਤੇ ਕੁੱਲ ਇੱਕ ਲੱਖ ਬਾਨਵੇਂ ਹਜ਼ਾਰ ਦਾ ਪੀਸ ਜੀ, ਨੌ ਫੁੱਟਾ ਗੁਰਬਾਜ ਦਾ, ਸਟੀਲੀ ਡਿਸਕਾਂ 'ਚ, ਸਾਈਡ ਤੇ ਦੂਜਾ ਗੇਅਰ ਆ ਗਿਆ ਵੀਰੇ, ਤੇ ਜਮਾ ਟੌਪ ਚੀਜ਼ ਹੈ। ਜਿਹੜੇ ਵੀ ਭਰਾ ਨੂੰ ਇਹ ਚਾਹੀਦਾ ਇਹਦਾ ਵੀ ਆਪਾਂ ਨੂੰ ਤੁਸੀਂ ਸਕਰੀਨਸ਼ਾਟ ਵਗੈਰਾ ਭੇਜ ਕੇ ਆਪਣੇ ਤੋਂ ਇਹ ਘਰੇ ਬੈਠੇ ਵੀ ਮੰਗਾ ਸਕਦੇ ਹੋ ਵੀਰੇ, ਕੋਈ ਦਿੱਕਤ ਨਹੀਂ ਵੀ ਆਪਾਂ ਚਲੋ ਐਡੀ ਦੂਰ ਨਹੀਂ ਆਉਣਾ ਕਿਸੇ ਭਰਾ ਨੇ, ਘਰੇ ਬੈਠੇ ਆਪਾਂ ਤੋਂ ਪੀਸ ਮੰਗਾ ਸਕਦੇ ਹੋ, ਤੁਹਾਡੇ ਕੋਲ ਇਹ ਪਹੁੰਚਦਾ ਹੋ ਜਾਊਗਾ ਜੀ। ਅੱਗੇ ਆ ਗਿਆ ਆਪਣੇ ਕੋਲੇ ਜੀ ਲੈਂਡ ਫੋਰਸ ਦਾ, ਲੈਂਡ ਫੋਰਸ ਵੀਹ ਮਾਡਲ ਹੈ ਜੀ, ਜਮਾਂ ਨਵੇਂ ਬਲੇਡ ਨੇ, ਬਲੇਡ ਪਾ ਕੇ ਚਲਾਇਆ ਨਹੀਂ ਹੋਇਆ ਜੀ ਇਹ। ਕੰਡੀਸ਼ਨ ਸਿਰਫ ਗਲਜੇ ਤੇ ਵੈਲਡ ਲੱਗਿਆ ਹੋਇਆ ਵੀਰੇ, ਜਿੱਥੇ ਟੌਪ ਲਿਕ ਪਾਉਂਦੇ ਆ ਉਹ ਵੀ ਸਖਤਾਈਏ ਕਰੀ ਹੋਈ ਆ, ਕੋਈ ਘਾਟ ਨਹੀਂ ਹੈਗੀ। ਚੱਲਣ ਕਰਨ ਨੂੰ ਪੂਰਾ ਵਧੀਆ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਚਲਾ ਕੇ ਜਮਾਂ ਚੈੱਕ ਕਰਕੇ ਲੈ ਜਿਓ ਵੀਰੇ। ਕੁੱਲ ਤੇ ਕੁੱਲ ਪਚਾਨਵੇਂ ਹਜ਼ਾਰ ਚ ਵੀਹ ਮਾਡਲ। ਅੱਗੇ ਵੀਰੇ ਜਮਾਂ ਟੂਮ ਆ ਗਈ, ਜਮਾਂ ਨਵਾਂ ਪੀਸ ਆ ਗਿਆ ਜੀ। ਇਹ ਵੀ ਲੈਂਡ ਫੋਰਸ ਦਾ, ਡਿਸਕਾਂ ਤੋਂ ਵੀ ਰੰਗ ਨਹੀਂ ਉਤਰਿਆ ਵੀਰੇ ਪਿੱਛੇ ਵਾਲੀਆਂ ਤੋਂ, ਜਮਾਂ ਨਵੇਂ ਵਰਗਾ ਪੀਸ ਹੈ। ਜਿਹੜੇ ਬਾਈ ਕਹਿ ਦਿੰਦੇ ਯਾਰ ਆਪਾਂ ਸੋਹਣੀ ਚੀਜ਼ ਲੈਣੀ ਹੈ ਚੌਵੀ ਮਾਡਲ ਵੀਰੇ, ਸੋਹਣੀ ਚੀਜ਼ ਮਿਲ ਜੂਗੀ, ਆ ਜਾਓ। ਜਮਾਂ ਨਵਾਂ ਪੀਸ ਆ, ਦੇਖਿਓ ਵੀਰੇ ਡਿਸਕ ਦਿਖਾ ਦੇ, ਆ ਦੇਖੋ, ਆਹ ਤਾਂ ਸਭ ਤੋਂ ਮੇਨ ਚੀਜ਼ ਹੈ ਵੀਰੇ, ਡਿਸਕਾਂ ਤੋਂ ਵੀ ਰੰਗ ਨਹੀਂ ਉਤਰਿਆ ਹੈਗਾ। ਕੁੱਲ ਤੇ ਇੱਕ ਲੱਖ ਨੱਬੇ ਹਜ਼ਾਰ ਦਾ ਪੀਸ ਪੈ ਜਾਊਗਾ ਵੀਰੇ, ਜਮਾਂ ਨਵੇਂ ਵਰਗਾ, ਸਾਢੇ ਸੱਤ ਫੁੱਟਾ ਲੈਂਡ ਫੋਰਸ ਦੋ ਹਜ਼ਾਰ ਚੌਵੀ ਮਾਡਲ ਵੀਰੇ। ਅੱਗੇ ਆ ਗਿਆ ਗ੍ਰੀਨ ਸਿਸਟਮ, ਇਹ ਵੀ ਵੀਰੇ ਲੈਂਡ ਫੋਰਸ ਦੀ ਪੀਸ ਹੈ, ਮਾਰਕਾ ਜੌਂਡੀਅਰ ਦਾ ਹੁੰਦਾ ਇਹ ਗ੍ਰੀਨ ਸਿਸਟਮ ਲੈਂਡ ਫੋਰਸ 'ਚ, ਦੋ ਹਜ਼ਾਰ ਇੱਕੀ ਮਾਡਲ ਵੀਰੇ, ਸਾਢੇ ਅੱਠ ਫੁੱਟਾ, ਇੱਕ ਲੱਖ ਤੀਹ ਹਜ਼ਾਰ ਦਾ ਪੀਸ ਪੈ ਜਾਊਗਾ। ਲੈਂਡ ਫੋਰਸ ਸਾਢੇ ਅੱਠ ਫੁੱਟਾ ਜੇ ਕਿਸੇ ਭਰਾ ਨੇ ਲੈਣਾ, ਕੁੱਲ ਤੇ ਕੁੱਲ ਇੱਕ ਤੀਹ ਦਾ ਜੀ, ਜਮਾਂ ਜਾਇਜ਼ ਰੇਟ ਹੈ ਭਰਾ ਜੀ ਨੇ ਲੈ ਕੇ ਜਾਣਾ, ਜ਼ਰੂਰ ਕਰੋ ਵਿਜ਼ਿਟ। ਤੇ ਅੱਗੇ ਆ ਗਿਆ ਜੀ ਆਪਣੇ ਕੋਲੇ ਦਸ਼ਮੇਸ਼, ਸਟੈਂਡ ਵਗੈਰਾ ਨਾਲ ਨੇ ਜੀ ਇਹਦੇ, ਦੋ ਹਜ਼ਾਰ ਬਾਈ ਮਾਡਲ ਆ। ਬਲਕਿ ਵੀਰੇ ਹਰ ਇੱਕ ਬਾਈ ਨੂੰ ਪਤਾ ਵੀ ਇਹਨਾਂ ਦਾ ਸਟੈਂਡ ਵਾਲਾ ਮਾਡਲ ਜਿਹੜਾ ਤੇਈ ਚ ਆਇਆ, ਜਿਹੜੇ ਬਾਈ ਚ ਨੇ ਕੁਛ ਕੁ ਪੀਸ ਆਏ ਨੇ, ਮਾਡਲ ਬਾਈ ਹੈ ਜੀ, ਸਟੈਂਡ ਵਾਲਾ ਪੀਸ ਆ ਗਿਆ। ਦੇਖੋ ਜਿਹੜਾ ਟੌਪ ਮਾਡਲ ਆਉਂਦਾ, ਪਿੰਨਾਂ ਕੱਢ ਕੇ ਇਹ ਪਿੱਛੇ ਟਰੇਲਾਂ ਹੀ ਉਤਰ ਜਾਂਦੀ ਹੈ। ਕੁੱਲ ਤੇ ਕੁੱਲ ਆਪਾਂ ਨੂੰ ਡੇਢ ਲੱਖ ਦਾ ਅੱਠ ਫੁੱਟਾ ਪੀਸ ਪੈ ਜਾਊਗਾ। ਹਾਂ ਬਲੇਡ ਵੀ ਕੰਮ ਦੇਣਗੇ ਵੀਰੇ, ਵੈਸੇ ਤਾਂ ਘਸੇ ਹੋਏ ਨੇ, ਲੇਕਿਨ ਜੇ ਆਪਾਂ ਬੀਜਣੇ ਪੰਜਾਹ ਸੱਠ ਕਿੱਲਿਆਂ ਤੱਕ ਇਹ ਬਜਾਉਣਗੇ, ਕੋਈ ਦਿੱਕਤ ਨਹੀਂ। ਤੇ ਅੱਗੇ ਸ਼ਕਤੀਮਾਨ, ਸ਼ਕਤੀਮਾਨ ਦਾ ਵੀ ਜਮਾਂ ਨਵੇਂ ਵਰਗਾ ਹੀ ਪੀਸ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਨਵੇਂ ਵਰਗਾ ਪੀਸ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਅੱਠ ਫੁੱਟਾ। ਸਭ ਤੋਂ ਹੈਵੀ ਸੁਪਰ ਸੀਡਰ ਵੀਰੇ ਸ਼ਕਤੀਮਾਨ ਦਾ ਮੰਨਿਆ ਜਾਂਦਾ ਜੀ, ਸਭ ਤੋਂ ਟੌਪ ਕੁਆਲਿਟੀ ਹੈ, ਸਭ ਤੋਂ ਰੇਟ ਵੀ ਵੀਰੇ ਉੱਤੇ ਹੀ ਹੁੰਦਾ ਇਹਦਾ। ਕੁੱਲ ਤੇ ਕੁੱਲ ਇੱਕ ਲੱਖ ਪਝੱਤਰ ਹਜ਼ਾਰ ਦਾ ਪੀਸ ਪੈ ਜਾਊਗਾ ਜੀ ਆਪਾਂ ਨੂੰ, ਕੁੱਲ ਇੱਕ ਪਝੱਤਰ ਦਾ।
ਕਾਲ ਕਰਕੇ ਸਕਰੀਨਸ਼ਾਟ ਭੇਜ ਕੇ ਆਪਣੇ ਤੋਂ ਵੀਰੇ ਤੁਸੀਂ ਘਰੇ ਬੈਠੇ ਮੰਗਾ ਸਕਦੇ ਹੋ ਵੀਰੇ। ਸੁਪਰ ਸੀਡਰਾਂ ਦਾ ਸਟਾਕ ਆਪਣੇ ਕੋਲੇ ਬਹੁਤ ਜ਼ਿਆਦਾ ਹੈ ਵੀਰੇ, ਤਕਰੀਬਨ ਦੋ ਤੋਂ ਚਾਰ ਕੁ ਦਿਨਾਂ ਦੇ ਵਿੱਚ ਵਿੱਚ ਆਪਣੇ ਕੋਲੇ ਵੀਰੇ ਦੋ ਸੌ ਪੀਸ ਇਕੱਠਾ ਕਰ ਦਾਂਗੇ। ਸੁਪਰ ਸੀਡਰਾਂ ਦਾ ਬਹੁਤ ਪੀਸ ਇਕੱਠੇ ਹੋ ਰਹੇ ਨੇ ਜੀ। ਇਹ ਆ ਗਿਆ ਜੀ ਅੱਠ ਫੁੱਟਾ ਦੋ ਹਜ਼ਾਰ ਪੱਚੀ ਮਾਡਲ, ਮਾਰ ਕੇ ਪੱਚੀ ਦੇ ਪਲੇਟ ਪੱਚੀ ਦੀ, ਕਟਿੰਗ ਪੱਚੀ ਦੀ ਜੀ, ਬਲੇਡ ਨਾਲ ਦੇ, ਬਲੇਡਾਂ ਤੋਂ ਰੰਗ ਨਹੀਂ ਉਤਰਿਆ, ਪਰ ਚੱਲਿਆ ਹੋਇਆ ਜੀ ਪੰਜਾਹ ਕੁ ਕਿੱਲਿਆਂ ਵਾਂਗੂ। ਦੋ ਹਜ਼ਾਰ ਪੱਚੀ ਮਾਡਲ, ਗੁਰਬਾਜ ਫੀਚਰ ਪਲੱਸ, ਕੁੱਲ ਇੱਕ ਲੱਖ ਨੱਬੇ ਹਜ਼ਾਰ ਦਾ ਅੱਠ ਫੁੱਟਾ ਜੀ। ਜਮਾ ਟੌਪ ਮਾਡਲ ਹੈ, ਟੌਪ ਕੁਆਲਿਟੀ ਹੈ, ਜਮਾ ਨਵੇਂ ਵਰਗੇ ਪੀਸ ਪਿਆ ਜੀ। ਅੱਗੇ ਆ ਗਿਆ ਦੋ ਹਜ਼ਾਰ ਤੇਈ ਮਾਡਲ ਅੱਠ ਫੁੱਟਾ ਲੈਂਡ ਫੋਰਸ ਕੰਪਨੀ ਦਾ, ਇਹ ਆਪਾਂ ਨੂੰ ਪੈ ਜਾਊਗਾ ਜੀ ਕੁੱਲ ਇੱਕ ਲੱਖ ਅੱਸੀ ਹਜ਼ਾਰ ਦਾ। ਦੋਨੋਂ ਡਿਸਕਾਂ ਵਗੈਰਾ, ਕ੍ਰਾਸ ਵਗੈਰਾ ਵੀਰੇ, ਬਲੇਡ ਵੀ ਜਮਾ ਓਕੇ ਪਏ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਹੈਗੀ। ਜਿਹੜੇ ਵੀ ਭਰਾ ਨੇ ਕੋਈ ਵਧੀਆ ਕੁਆਲਿਟੀ ਦੀ ਚੀਜ਼ ਲੈਣੀ ਹੈ ਵੀਰੇ, ਜ਼ਰੂਰ ਵਿਜ਼ਿਟ ਕਰੋ, ਜਮਾ ਟੌਪ ਮਿਲੂਗੀ। ਜਿਹੜੀ ਤੁਹਾਨੂੰ ਗੱਲ ਫੋਨ ਕਹਿਤੀ ਵੀਰੇ, ਵੀਡੀਓ 'ਚ ਕਹਿਤੀ ਹੈ ਫੋਨ ਤੇ ਵੀਰੇ, ਉਹੀ ਤੁਹਾਨੂੰ ਇੱਥੇ ਆ ਕੇ ਮਿਲੂਗੀ। ਐ ਨਹੀਂ ਹੋਊਗਾ ਵੀ ਤੁਹਾਨੂੰ ਯਾਰ ਐਡੀ ਦੂਰੋਂ ਬੁਲਾ ਲਿਆ, ਇੱਥੇ ਆ ਕੇ ਹੋਰ ਨਿਕਲੇ, ਉਹ ਗੱਲ ਨਹੀਂ ਹੋਊਗੀ ਜੀ। ਰਜਿੰਦਰਾ ਦਾ ਆ ਗਿਆ ਜੀ ਅੱਠ ਫੁੱਟਾ ਦੋ ਹਜ਼ਾਰ ਤੇਈ ਮਾਡਲ, ਪੀਸ ਵੀਰੇ ਜਮਾ ਨਵੇਂ ਵਰਗਾ ਹੈ, ਪੱਚੀ ਤੋਂ ਤੀਹ ਕਿੱਲੇ ਬਿਜਾਈ ਕਰੀ ਹੋਊਗੀ ਵੀਰੇ, ਬਲੇਡ ਵੀ ਜਮਾ ਨਵੇਂ ਵਰਗੇ ਹੀ ਪਏ ਨੇ। ਫੱਟਾ ਕਿਟ ਅਨਯੂਜ ਹੈ ਵੀਰੇ, ਇਹਦੇ ਨਾਲ ਜਮਾ ਬਿਨਾਂ ਚੱਲੇ ਹੋਇਆ ਫੱਟਾ ਮਿਲੂਗਾ ਤੁਹਾਨੂੰ। ਜਿਹਦੇ ਬਾਈ ਨੇ ਕੋਈ ਰੂਟਾ ਫੀਟਰ 'ਚ ਵੀ ਵਰਤਣਾ, ਅੱਠ ਫੁੱਟਾ ਪੀਸ ਹੈ ਜੀ, ਕੁੱਲ ਤੇ ਕੁੱਲ ਇੱਕ ਲੱਖ ਚਾਲੀ ਹਜ਼ਾਰ ਚ ਰਜਿੰਦਰਾ ਦਾ, ਤੇ ਪੰਦਰਾਂ ਸਤਾਰਾਂ ਹਜ਼ਾਰ ਦੀ ਤਾਂ ਫੱਟਾ ਕਿੱਟ ਨਾਲ ਹੈ ਵੀਰੇ, ਸਟੈਂਡ ਵਗੈਰਾ ਸਭ ਕੁਝ ਜਮਾ ਓਕੇ ਹੈ, ਜਮਾ ਨਾਲ ਹੈ ਵੀਰੇ ਸਮਾਨ। ਤੇ ਅੱਗੇ ਆ ਗਿਆ ਗੋਬਿੰਦਰਾ ਦਾ ਦੋ ਹਜ਼ਾਰ ਚੌਵੀ ਮਾਡਲ, ਅੱਠ ਫੁੱਟਾ ਆ ਗਿਆ ਜੀ। ਪੀਸ ਇਹ ਵੀ ਵੀਰੇ ਜਮਾ ਨਵਾਂ ਹੀ ਹੈ, ਨਾਲ ਦੇ ਬਲੇਡ ਇਹ 'ਚ ਵੀ ਵੀਰੇ ਪੂਰੀ ਪਏ ਨੇ। ਇੱਕ ਲੱਖ ਤੀਹ ਹਜ਼ਾਰ ਚ ਪੀਸ ਪੈ ਜਾਊਗਾ ਜੀ ਗੋਬਿੰਦਰਾ ਕੰਪਨੀ ਦਾ, ਪੂਰਾ ਵਧੀਆ ਚੱਲਣ ਨੂੰ ਵੀਰੇ, ਪੂਰਾ ਵਧੀਆ ਬੈਸਟ ਪੀਸ ਹੈ, ਦੇਖ ਲਓ ਵੀਰੇ। ਹਾਂਜੀ ਦੋਸਤੋ, ਜੈਂਗਲਰ jagatjit ਦਾ ਦੋ ਹਜ਼ਾਰ ਚੌਵੀ ਮਾਡਲ ਵੀਰੇ, ਪੱਚੀ ਵਾਲੇ ਸਟੀਕਰ ਜਿਹੜੇ ਹੁਣ ਪੱਚੀ ਚ ਆਉਣ ਲੱਗੇ ਨੇ, ਉਹ ਚੀਜ਼ ਹੈ ਵੀਰੇ, ਜਮਾਂ ਪੱਚੀ ਮੰਨ ਕੇ ਲੈ ਜਾਓ ਵੀਰੇ, ਨਵਾਂ ਪੀਸ, ਬਲੇਡਾਂ ਦੇ ਸਿਰਫ ਕਿ ਨਾ ਮੂੰਹ ਜੇ ਨਿਕਲੇ ਹੋਏ ਨੇ, ਐ ਮੰਨ ਕੇ ਚੱਲੋ ਪਚਾਨਵੇਂ ਤੋਂ ਅਠਾਨਵੇਂ ਪੈਸੇ ਬਲੇਡ ਪਏ ਨੇ ਜੀ, ਜਮਾਂ ਨਵੇਂ ਵਰਗਾ ਪੀਸ ਹੈ ਜੀ, ਚਲਾਈ ਚ ਨਹੀਂ ਆਇਆ ਹੋਇਆ। ਦੋ ਲੱਖ ਪੱਚੀ ਹਜ਼ਾਰ ਦਾ ਨੌ ਫੁੱਟਾ ਪੀਸ ਜੀ, ਜਿਹੜੇ ਭਰਾ ਨੇ ਕੋਈ ਵੱਡਾ ਸੁਪਰ ਸੀਡਰ ਲੈਣਾ, ਨੌ ਫੁੱਟਾ ਮਿਲ ਜੂਗਾ ਜੀ। ਇਹ ਆ ਗਿਆ ਜੀ ਆਪਣੇ ਕੋਲੇ ਪਲਾਂਟਰ ਇੱਕੀ ਬਾਈ ਮਾਡਲ, ਆਪਾਂ ਆਪ ਬੀਜੇ ਨੇ ਵੀਰੇ, ਵੀਹ ਤੀਹ ਕਿੱਲੇ ਮੱਕੀ ਦੀ ਬਿਜਾਈ ਇਸ ਵਾਰ ਸਮਕਾ ਆਪਣੇ ਘੱਟ ਹੋਈ ਹੈ ਵੀ, ਜਮਾ ਪੂਰੀ ਟੌਪ ਕੰਡੀਸ਼ਨ ਦਾ ਵੀਰੇ ਦੋ ਲੱਖ ਅੱਸੀ ਹਜ਼ਾਰ ਦਾ ਪੀਸ ਪੈ ਜਾਊਗਾ। ਜਮਾ ਜਿਹੜੀ ਸਿਰੇ ਦੀ ਕੰਡੀਸ਼ਨ ਹੈ ਵੀਰੇ, ਕੁਛ ਨਹੀਂ ਤੁਸੀਂ ਕਰਾਉਣਾ ਵੀਰੇ, ਓਨਲੀ ਚਲਾਉਣਾ ਹੀ ਚਲਾਉਣਾ ਹੈ। ਅੱਗੇ ਦੋ ਹਜ਼ਾਰ ਚੌਵੀ ਮਾਡਲ, ਇਹ ਤਾਂ ਜਮਾ ਨਵੀਂ ਪੀਸ ਹੈ ਜੀ, ਇਹਦਾ ਚਲਾਈ ਚ ਨਾ ਮਾਤਰਿਆ ਹੈ। ਇਹ ਆਪਾਂ ਨੂੰ ਤਿੰਨ ਲੱਖ ਤੀਹ ਹਜ਼ਾਰ ਦਾ, ਜਿਹੜਾ ਛੇ ਲੱਖ ਦਾ ਪੀਸ ਹੁੰਦਾ ਜੀ, ਛੇ ਛੇ ਲੱਖ ਦੇ ਪੈਂਦੇ ਨੇ ਬੰਦਾ ਪੈ ਰਹੇ ਨੇ ਇਹ ਆਪਣਾ ਪੈਰ ਵਗੈਰਾ ਲਾ ਕੇ, ਕੁੱਲ ਤੇ ਕੁੱਲ ਆਪਾਂ ਨੂੰ ਇਹ ਪੈ ਜਾਊਗਾ ਤਿੰਨ ਲੱਖ ਤੇ ਤੀਹ ਹਜ਼ਾਰ ਦਾ।
ਰੀਪਰ ਆ ਗਏ ਵੀਰੇ, ਆਫ ਸੀਜ਼ਨ ਵਾਲੇ ਰੇਟ ਨੇ ਵੀਰੇ ਰੀਪਰਾਂ ਦੇ। ਜੇ ਕਿਸੇ ਭਰਾ ਨੇ ਦੋ ਰੁਪਏ ਲਾ ਕੇ ਔਰ ਆਫ ਸੀਜ਼ਨ 'ਚ ਖੜਾਉਣੇ ਰੀਪਰ, ਲਿਜਾ ਕੇ ਖੜਾ ਸਕਦੇ ਹੋ। ਚਾਲੀ ਰੁਪਏ ਕਿਲੋ ਪੈ ਜਾਊਗਾ ਵੀਰੇ। ਫੁੱਲ ਚਾਲੂ ਹਾਲਤ 'ਚ ਹੈ ਵੀਰੇ, ਆਪਾਂ ਵੀ ਚਲਾਇਆ। ਊਂ ਲੈ ਕੇ ਜਾਣਾ ਉਹ ਵੀ ਸੱਤਰ ਹਜ਼ਾਰ ਦਾ, ਤੋਲ ਕੇ ਲੈ ਕੇ ਜਾਣਾ ਚਾਲੀ ਹਜ਼ਾਰ ਦਾ। ਅੱਗੇ ਆ ਜਾ ਭਰਾ। ਚਾਲੀ ਦਾ, ਸੌਰੀ, ਚਾਲੀ ਰੁਪਏ ਕਿਲੋ। ਤੇ ਅੱਗੇ ਆ ਗਿਆ ਜੀ ਪੀਡੀਸੀ ਦਾ ਦੋ ਹਜ਼ਾਰ ਤੇਈ ਮਾਡਲ, ਜਮਾਂ ਨਵੀਂ ਕੰਡੀਸ਼ਨ 'ਚ ਰੀਪਰ ਹੈ ਵੀਰੇ। ਪਹਿਲਾਂ ਤੁਸੀਂ ਵੀਡੀਓ ਦੇਖੀ ਹੋਣੀ ਵੀਰੇ, ਨਾਲ ਟਰਾਲੀਆਂ ਦੇ ਪਾਇਆ ਸੀਗਾ। ਕੱਲਾ ਰੀਪਰ ਕਿਸੇ ਭਰਾ ਨੇ ਲੈਣਾ, ਕੁੱਲ ਤੇ ਕੁੱਲ ਆਪਾਂ ਨੂੰ ਡੇਢ ਲੱਖ ਦਾ ਪੈ ਜਾਊਗਾ ਜੀ, ਡੇਢ ਲੱਖ ਰੁਪਏ 'ਚ ਪੀਡੀਸੀ ਜੀ। ਹਾਂਜੀ ਦੋਸਤੋ, ਇਹ ਜਗਜੀਤ ਦਾ ਰੀਪਰ ਹੈ ਵੀਰੇ, ਆਫ ਸੀਜ਼ਨ ਵਾਲੇ ਰੇਟ ਨੇ, ਆਫ ਸੀਜ਼ਨ ਵਾਲੇ ਵੀਰੇ। ਜਮਾਂ ਦੇਖੋ ਰੀਪਰ ਪੂਰੀ ਸੋਹਣੀ ਕੰਡੀਸ਼ਨ 'ਚ ਹੈ, ਫੁੱਲ ਰਿਪੇਅਰ ਕਰਕੇ ਬਾਈ ਨੇ ਚਲਾਇਆ ਹੈ। ਤੁਸੀਂ ਵੀਰੇ ਕੁਝ ਨਹੀਂ ਕਰਾਉਣਾ, ਸਿਰਫ ਬਲੇਡਾਂ ਦੇ ਪਾਸੇ ਬਦਲ ਕੇ ਵੀ ਚਲਾ ਸਕਦੇ ਹੋ। ਰੇਟ ਵੀਰੇ ਬਿਲਕੁਲ ਜਾਇਜ਼ ਰੇਟ 'ਚ ਆਪਾਂ ਨੂੰ ਇੱਕ ਲੱਖ ਤੇ ਚਾਲੀ ਹਜ਼ਾਰ ਦਾ ਰੀਪਰ ਵੀਰੇ, ਵੀਹ ਇੱਕੀ ਮਾਡਲ ਜਗਤਜੀਤ। ਜਿਹੜੇ ਵੀ ਭਰਾ ਨੇ ਲੈਣਾ ਵੀਹ ਇੱਕੀ ਮਾਡਲ ਵੀਰੇ, ਦੋ ਦਾ ਨਹੀਂ ਕੋਈ ਢਾਈ ਦਾ ਨਹੀਂ, ਜਮਾਂ ਓਕੇ ਕੰਡੀਸ਼ਨ ਦਾ। ਜਿਹੜੇ ਭਰਾ ਨੇ ਲੈਣਾ ਵੀਰੇ, ਇਹ ਚੋਂ ਵੀ ਡਿਸਕਾਊਂਟ ਹੋ ਜਾਊਗਾ ਇੱਕ ਚਾਲੀ ਚੋਂ। ਰੀਪਰ ਪੂਰੀ ਵਧੀਆ ਕੰਡੀਸ਼ਨ ਦਾ, ਦੋ ਪੀਸ ਨੇ ਜੀ ਜਮਾਂ ਸੇਮ। ਆ ਜੀ ਆਪਣੇ ਕੋਲੇ ਜਮਾਂ ਨਵਾਂ ਪੀਸ ਆ ਗਿਆ ਜੀ ਗਹੀਰ ਕੰਪਨੀ ਦਾ ਵੀਰੇ, ਕੁੱਲ ਸੌ ਕੁ ਟਰਾਲੀ ਰੀਪਰ ਨੇ ਬਣਾਈ ਹੋਈ ਹੈ। ਦੋ ਹਜ਼ਾਰ ਪੱਚੀ ਮਾਡਲ ਵੀਰੇ, ਤੁਹਾਨੂੰ ਵੀ ਪਤਾ ਸਾਢੇ ਤਿੰਨ ਲੱਖ ਦਾ ਨਵਾਂ ਰੀਪਰ ਹੈ ਵੀਰੇ। ਕੁੱਲ ਤੇ ਕੁੱਲ ਤੁਹਾਨੂੰ ਵੀਰੇ ਦੋ ਲੱਖ ਦਾ ਆਫ ਸੀਜ਼ਨ ਵਾਲੇ ਰੇਟ। ਜਿਹੜੇ ਕਿਸੇ ਭਰਾ ਕੋਲੇ ਰੁਪਈਏ ਦੋ ਹੈਗੇ ਨੇ, ਹੁਣ ਲੈ ਲਓ ਵੀਰੇ, ਤੁਹਾਡਾ ਲੱਖ ਰੁਪਈਏ ਦਾ ਸਿੱਧਾ ਫਾਇਦਾ ਹੈ ਵੀਰੇ। ਪੱਚੀ ਮਾਡਲ, ਕੁੱਲ ਦੋ ਲੱਖ ਰੁਪਈਏ ਦਾ ਪੀਸ ਪੈ ਜਾਊਗਾ ਜੀ। ਜਮਾਂ ਨਵਾਂ ਨਕੋਰ ਪੀਸ, ਕੁਛ ਨਹੀਂ ਤੁਸੀਂ ਕਰਨਾ ਵੀਰੇ। ਸਟ੍ਰਿਪ ਵੀ ਐ ਮੰਨ ਕੇ ਚੱਲੋ ਜਿਹੜੀ ਪਾ ਰੱਖੀ ਹੈ, ਉਹ ਵੀ ਅਨਯੂਜ ਵਰਗੀ ਹੀ ਪਈ ਹੈ। ਫਰੰਟ ਉੱਗਰ ਵੱਡਾ ਹੈ ਵੀਰੇ। ਚਲਾਈ ਚ ਗਹੀਰ ਦੇ ਰੀਪਰ ਤੁਹਾਨੂੰ ਹਰ ਇੱਕ ਨੂੰ ਇਹ ਪਤਾ ਬਹੁਤ ਵਧੀਆ ਨੇ। ਅੱਗੇ ਆ ਗਿਆ ਜਸਵੰਤ ਦਾ ਵੀਰੇ, ਜਸਵੰਤ ਦਾ ਦੋ ਹਜ਼ਾਰ ਤੇਈ ਮਾਡਲ, ਦੂਜੀ ਸਟੈਪ ਹੈ ਜਿਹੜੀ ਅਨਯੂਜ ਹੈ ਵੀਰਾ। ਇਹ ਵੀ ਪੀਸ ਹੈ ਮੰਨ ਕੇ ਚੱਲੋ ਪੂਰਾ ਸੋਹਣਾ, ਵੱਡੇ ਟਾਇਰਾਂ ਵਾਲੇ ਰੀਪਰ ਆ ਗਏ ਵੀਰੇ, ਉਨਾਹਠ ਗਿਆਰਾਂ ਦੇ ਟਾਇਰਾਂ ਵਾਲਾ ਹੈ। ਕੁੱਲ ਤੇ ਕੁੱਲ ਵੀਰੇ ਆਪਾਂ ਨੂੰ ਇੱਕ ਲੱਖ ਸੱਠ ਹਜ਼ਾਰ ਦਾ ਸੀਜ਼ਨ ਮੌਕੇ ਵੀਰੇ, ਸਵਾ ਦੋ ਦੋ ਢਾਈ ਢਾਈ ਲੱਖ ਰੁਪਏ ਦੇ ਰੀਪਰ ਜਿਹੜੇ ਹੁਣ ਇੱਕ ਸੱਠ ਦਾ ਮਿਲਣ ਲੱਗ ਰਿਹਾ ਤੁਹਾਨੂੰ ਜਸਵੰਤ ਦਾ। ਇਹ ਵੀ ਜਮਾਂ ਨਵੇਂ ਵਰਗਾ ਪੀਸ ਹੈ ਵੀਰੇ। ਦੋ ਆਪਣੇ ਕੋਲੇ ਜਗਤੀਤ ਦੇ ਨੇ, ਉਹ ਵੀ ਦਿਖਾਉਂਦੇ ਤੁਹਾਨੂੰ। ਪਹਿਲਾਂ ਦੇਖੋ ਪਲਾਉ ਵੀਰੇ, ਵੱਡੇ ਪਲਾਉ ਆ ਗਏ ਵੀਰੇ ਫੀਲਡ ਮਾਰਸ਼ਲ ਦੇ, ਜਮਾਂ ਫੁੱਲ ਹਾਈਟ ਵੀਰੇ, ਸੱਬਲ ਵਾਲੇ ਪੀਸ ਨੇ, ਅਨਯੂਜ ਵਰਗੀ ਪੀਸ ਨੇ ਵੀਰੇ, ਜਮਾਂ ਅਨਯੂਜ ਮੰਨ ਕੇ ਲੈ ਕੇ ਜਾਈਓ। ਕੁੱਲ ਸੱਤਰ ਹਜ਼ਾਰ ਰੁਪਏ ਦਾ ਪੀਸ ਪੈ ਜਾਊਗਾ। ਪੀਸ ਦੇਖੋ ਵੀਰੇ ਫੀਲਡ ਮਾਰਸ਼ਲ, ਜੇ ਆਪਾਂ ਇਹਨਾਂ ਨੂੰ ਕੱਲ ਨੂੰ ਲੰਬੇ ਕਰਨਾ, ਵੱਡੇ ਵੀ ਹੋ ਜਾਣਗੇ ਵੀਰੇ, ਐਡਜਸਟਮੈਂਟ ਹੈਗੀ ਹੈ। ਜੇ ਪੈਸੇ ਘੱਟ ਲਾਉਣੇ ਨੇ, ਇਹਦਾ ਵੀਰੇ ਜੈਕ ਨਹੀਂ ਹੈਗਾ ਨਾਲ, ਜੈਕ ਤੁਹਾਨੂੰ ਲੈਣਾ ਪਊਗਾ। ਜਮਾਂ ਅਨਯੂਜ ਪੀਸ ਹੈ ਜੀ, ਕੁੱਲ ਤੇ ਕੁੱਲ ਤੁਹਾਨੂੰ ਵੀਰੇ ਚਾਲੀ ਹਜ਼ਾਰ ਦਾ ਪੀਸ ਪੈ ਜਾਊਗਾ। ਹੈਗਾ ਜਮਾਂ ਨਵਾਂ, ਬਿਨਾਂ ਚੱਲਿਆ, ਸਾਰਾ ਪ੍ਰੋਪਰ ਵੀਰੇ, ਸਿਰਫ ਜੈਕ ਨਹੀਂ ਹੈਗਾ ਇਹ 'ਚ। ਦੋ ਤਿੰਨ ਹਜ਼ਾਰ ਰੁਪਇਆ ਤੁਹਾਡਾ ਲੱਗੂਗਾ, ਜੈਕ ਤੁਸੀਂ ਪਾਉਣਾ ਹੈਗੇ। ਇਹ ਪ੍ਰੈਸ਼ਰ ਵਾਲੇ ਨੇ, ਜਮਾਂ ਓਕੇ ਨੇ। ਅੱਗੇ ਆ ਗਿਆ ਵੀਰ ਜੀ ਸਾਧੂ ਸਿੰਘ ਸੰਗਰੀਆ, ਸਾਧੂ ਸੰਗਰੀਆਂ ਵਾਲੇ ਆ ਗਏ ਵੀਰੇ, ਟੌਪ ਹੈ ਵੀਰੇ, ਹਰ ਇੱਕ ਬਾਈ ਨੂੰ ਪਤਾ ਇਹਨਾਂ ਦੀ ਕੁਆਲਿਟੀ ਦਾ। ਫੁੱਲ ਲੰਬੀ ਹਾਈਟ 'ਚ ਨੇ ਵੀਰੇ ਪਲਾਓ, ਜਿਹੜੇ ਵੀ ਭਰਾ ਨੇ ਲੈਣੇ ਨੇ। ਤੇ ਇਹ ਆਪਾਂ ਨੂੰ ਵੀਰੇ ਜੈਕ ਵਗੈਰਾ ਇਹ 'ਚ ਵੀ ਨਹੀਂ ਹੈਗਾ, ਜੇ ਬਿਨਾਂ ਜੈਕ ਤੋਂ ਲੈਣੇ ਨੇ ਕੁੱਲ ਅੱਸੀ ਹਜ਼ਾਰ ਦੇ, ਜੈਕ ਲਵਾ ਕੇ ਲੈਣਾ ਵੀਰੇ ਨੱਬੇ ਹਜ਼ਾਰ ਦਾ। ਹੈਗੇ ਜੈਕ ਵਾਲੇ ਨੇ ਵੀਰੇ, ਮਾਲਕ ਕੋਲੇ ਪਿੱਛੇ ਵਾਲੇ ਕੋਲੇ ਐਂ ਰਹਿ ਗਿਆ ਜੈਕ, ਛੋਟਾ ਜਿਹਾ ਜੈਕ ਹੁੰਦਾ, ਜੇ ਵਿੱਚ ਲਵਾ ਕੇ ਲੈਣਾ ਨੱਬੇ ਹਜ਼ਾਰ ਦਾ ਵੀਰੇ, ਪੂਰੀ ਲੰਬੀ ਹਾਈਟ ਵਾਲਾ ਆਪਾਂ ਨੂੰ ਪਲਾਓ ਪੈ ਜਾਊਗਾ ਜੇ ਕਿਸੇ ਭਰਾ ਨੇ ਲੈਣਾ। ਲੈਂਸਰ ਦੇ ਆ ਗਏ ਜੀ ਅੱਗੇ ਅਨਯੂਜ, ਇਹਦਾ ਆਪਣੇ ਕੋਲੇ ਪੀਸ ਬਹੁਤ ਨੇ, ਤੁਹਾਨੂੰ ਪਤਾ ਹੀ ਹੈ ਵੀਰੇ। ਕੁੱਲ ਪੈਂਹਠ ਹਜ਼ਾਰ, ਪੈਂਹਠ ਹਜ਼ਾਰ ਵੀਰੇ, ਤੁਹਾਨੂੰ ਸਾਰਾ ਕੁਝ ਲਾ ਕੇ ਕੰਪਲੀਟ ਕਰਕੇ ਰਿਵਰਸੀਬਲ ਪਲਾਓ ਕੁੱਲ ਪੈਂਹਠ ਹਜ਼ਾਰ ਦੇ। ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਲੈਣੀ ਹੈ ਵੀਰੇ ਜਿਹਨੇ ਕੋਈ, ਥੱਬਿਆਂ ਵਾਲੀ ਮੱਕੀ ਦਾ ਅਚਾਰ ਵਾਲੀ ਮਸ਼ੀਨ ਹੈ ਵੀਰੇ, ਵਧੀਆ ਗ੍ਰਾਈਂਡ ਕਰਦੀ ਹੈ, ਵੱਡੇ ਵੀਲ ਵਾਲੀ ਹੈ, ਰਾਜਸਥਾਨ ਵਾਲੀ ਮਸ਼ੀਨ ਹੈ ਜੀ। ਕੁੱਲ ਪਚੱਤਰ ਹਜ਼ਾਰ ਦੀ ਪੈ ਜੂਗੀ ਆਪਾਂ ਨੂੰ ਟੋਕਾ ਮੱਕੀ ਵਾਲਾ ਵੀਰੇ। ਜੇ ਕਿਸੇ ਭਰਾ ਨੂੰ ਚਾਹੀਦਾ ਜ਼ਰੂਰ ਲਿਜਾ ਸਕਦੇ ਹੋ। ਆਜੋ ਵੀਰੇ। ਤੇ ਦੋਸਤੋ, ਇਹ ਆਪਣੇ ਕੋਲੇ ਵੀਰ ਜੀ ਗ੍ਰਾਈਂਡਰ ਸੋਨਾਲੀਕਾ ਕੰਪਨੀ ਦਾ ਤੇਈ ਮਾਡਲ ਵੀਰੇ, ਸਿਰਫ ਇੱਕ ਸੀਜ਼ਨ ਹੀ ਚੱਲਿਆ ਹੈ ਵੀਰੇ, ਪੂਰੀ ਵਧੀਆ ਕੰਡੀਸ਼ਨ 'ਚ ਵੀਰੇ। ਬਲੇਡ ਵਗੈਰਾ ਆਪਾਂ ਨੂੰ ਇੱਕ ਵਾਰ ਇਹੀ ਕੰਮ ਦੇਣਗੇ ਵੀਰੇ, ਕੁਛ ਨਹੀਂ ਤੁਸੀਂ ਕਰਾਉਣਾ, ਜਮਾਂ ਓਕੇ ਨੇ। ਜਿਹੜੇ ਵੀ ਭਰਾ ਨੇ ਲੈਣਾ ਵੀਰੇ ਜ਼ਰੂਰ ਕਰੋ ਆਪਣੇ ਨਾਲ ਵਿਜ਼ਿਟ ਵੀਰੇ। ਸੋਨਾਲੀਕਾ ਕੰਪਨੀ ਦਾ ਸੋ ਇੱਕ ਲੱਖ ਪੰਤਾਲੀ ਚਾਲੀ ਹਜ਼ਾਰ, ਇੱਕ ਲੱਖ ਚਾਲੀ ਹਜ਼ਾਰ ਦਾ। ਇਹ ਵੀ ਸੋਨਾਲੀਕਾ ਕੰਪਨੀ ਦਾ ਇੱਕ ਸੀਜ਼ਨ ਚੱਲਿਆ ਵੀਰੇ। ਇਹ ਵੀ ਪੂਰੀ ਵਧੀਆ ਨਵੀਂ ਕੰਡੀਸ਼ਨ ਦੇ ਗ੍ਰਾਈਂਡਰ ਨੇ ਵੀਰੇ। ਅੱਗੇ ਸੀਜ਼ਨ ਦਾ ਸਟਾਰਟਿੰਗ ਹੈ ਤਕਰੀਬਨ ਮੱਕੀ ਦਾ ਵੀਰੇ, ਜਿਹੜੇ ਭਰਾਵਾਂ ਨੂੰ ਲੋੜ ਹੈ ਜ਼ਰੂਰ ਕਰੋ ਵੀਰੇ ਕਾਲ। ਸੋਨਾਲੀਕਾ ਦੇ ਗ੍ਰਾਈਂਡਰ ਨੇ ਵੀਰੇ ਦੋਨੇ ਪੀਸ। ਅੱਗੇ ਆ ਗਏ ਸ਼ਕਤੀਮਾਨ ਦੇ। ਸ਼ਕਤੀਮਾਨ ਦਾ ਵੀਰੇ ਇੱਕ ਲੱਖ ਪੱਚੀ ਹਜ਼ਾਰ ਦਾ, ਇੱਕੀ ਬਾਈ ਮਾਡਲ, ਫੁੱਲ ਰਿਪੇਅਰ ਵੀਰੇ ਆਪਾਂ ਕਰੀ ਹੋਈ ਹੈ, ਵੀਹ ਇੱਕੀ ਮਾਡਲ ਸੌਰੀ, ਫੁੱਲ ਰਿਪੇਅਰ ਆਪਾਂ ਕਰਕੇ ਪਿਛਲੇ ਸੀਜ਼ਨ ਚਲਾਇਆ ਹੈ। ਕੁੱਲ ਪੱਚੀ ਤੋਂ ਤੀਹ ਕਿੱਲੇ ਅਚਾਰ ਪਾਇਆ ਹੈ ਵੀਰੇ। ਜਿਹੜੇ ਵੀ ਭਰਾ ਨੇ ਲੈਣਾ ਬਹੁਤ ਘੱਟ ਰੇਟ 'ਚ ਇੱਕ ਲੱਖ ਪੱਚੀ ਹਜ਼ਾਰ 'ਚ ਸ਼ਕਤੀਮਾਨ ਦਾ ਜੀ। ਸ਼ਕਤੀਮਾਨ ਗ੍ਰਾਈਂਡਰ ਵੀਰੇ ਤੇਈ ਮਾਡਲ, ਇਹ ਵੀ ਆਪਣਾ ਆਪ ਖੁਦ ਹੀ ਵਰਕਿੰਗ ਹੈ ਵੀਰੇ, ਆਪਾਂ ਹੀ ਲਿਆਂਦਾ ਹੋਇਆ ਨਵਾਂ, ਪੂਰੀ ਵਧੀਆ ਕੰਡੀਸ਼ਨ ਦਾ ਵੀਰੇ, ਫੁੱਲ ਰਿਪੇਅਰ ਹੈ। ਇਹ ਆਪਾਂ ਨੂੰ ਕੁੱਲ ਡੇਢ ਲੱਖ ਦਾ ਪੈ ਜਾਊਗਾ ਜੀ। ਇਹ ਆਪਣੇ ਕੋਲੇ ਗ੍ਰਾਈਂਡਰ ਨੇ ਵੀਰੇ। ਤਕਰੀਬਨ ਤੁਸੀਂ ਸਾਰੀ ਮਸ਼ੀਨਰੀ ਖੇਤੀ ਦੀ ਆਪਣੇ ਚੈਨਲ ਤੇ ਦੇਖ ਹੀ ਚੁੱਕੇ ਹੋ ਵੀਰੇ। ਰੂਟਾਵੀਟਰ, ਸੁਪਰ ਸੀਡਰ, ਸਾਰੀ ਮਸ਼ੀਨਰੀ ਮਿਲੂ ਵੀਰੇ, ਇਕੱਲੇ ਰੂਟਾਵੀਟਰਾਂ ਦੀ ਰਹਿ ਗਈ, ਉਹ ਨੈਕਸਟ ਪਾਰਟ ਚ ਪਾਉਣੇ ਜੀ। ਦੋਸਤੋ, jagatjit ਦਾ ਕੁੱਲ ਇੱਕ ਲੱਖ ਚਾਲੀ ਹਜ਼ਾਰ ਦਾ ਇੱਕੀ ਮਾਡਲ ਰੀਪਰ ਵੀਰੇ, ਕੁੱਲ ਇੱਕ ਲੱਖ ਚਾਲੀ ਹਜ਼ਾਰ ਦਾ ਜੀ। ਸਟਿੱਪ ਜਮਾ ਅਨਯੂਜ ਪਈ ਹੈ ਉੱਤੇ, ਬੈਲਟਾਂ ਵਗੈਰਾ ਵੀਰੇ ਜਮਾ ਨਵੀਆਂ, ਫਿੰਗਰਾਂ ਬਲੇਡ ਜਮਾ ਨਵੇਂ ਵੀਰੇ, ਪੈਪ ਰੀਲ ਦੇ ਨਵੇਂ, A to Z ਕੰਮ ਓਕੇ ਕਰਾ ਕੇ ਰੀਪਰ ਦਾ ਵੀਰੇ ਚਲਾਇਆ ਹੋਇਆ ਹੈ। ਤੁਸੀਂ ਸਿਰਫ ਬਲੇਡਾਂ ਦੇ ਸਿਰੇ ਚੇਂਜ ਕਰਨੇ ਨੇ, ਪੱਖੇ ਲਪੇਟਾਂ ਦਾ ਓਕੇ ਹੈ। ਕੁੱਲ ਤੇ ਕੁੱਲ ਇੱਕ ਲੱਖ ਚਾਲੀ ਹਜ਼ਾਰ ਚ ਵੀਰੇ, ਆਫ ਸੀਜ਼ਨ ਵਾਲਾ ਰੇਟ ਹੈ ਭਰਾ। ਦੋ ਮਹੀਨਿਆਂ ਨੂੰ ਫੇਰ ਕਾਲ ਲਾ ਕੇ ਕਹੋ ਭਰਾ ਵੀ ਇਹ ਰੇਟ ਸੀ, ਉਦੋਂ ਰੇਟ ਅਪ ਹੋਣਗੇ ਵੀਰੇ, ਹੁਣ ਆਫ ਸੀਜ਼ਨ ਵਾਲਾ ਰੇਟ ਹੈ। ਜਿਹੜੇ ਵੀ ਭਰਾ ਕੋਲੇ ਦੋ ਰੁਪਈਏ ਹੈਗੇ ਨੇ ਵੀਰੇ, ਲਿਜਾ ਕੇ ਤੁਸੀਂ ਖੜਾ ਸਕਦੇ ਹੋ। ਹਾਂ, ਕੋਈ ਟਰਾਲੀਆਂ ਲੈਣੀਆਂ ਨੇ ਵੀਰੇ, ਕੋਈ ਹੋਰ ਮਸ਼ੀਨਰੀ ਲੈਣੀ ਹੈ, ਕਈ ਤਰ੍ਹਾਂ ਦੇ ਸਾਧਨ ਆਪਣੇ ਕੋਲੇ ਵੀਰੇ ਹੈਗੇ ਨੇ। ਟਰਾਲੀਆਂ ਨਵੇਂ ਨਵੀਆਂ ਬਣਾਉਂਦੇ ਆ ਤੇ ਟਰਾਲੀ ਆ ਸਾਹਮਣੇ ਖੜੀ ਆ ਵੀਰੇ, ਕੁੱਲ ਤੇ ਕੁੱਲ ਪੈਂਹਠ ਹਜ਼ਾਰ ਰੁਪਈਏ ਦੀ ਟਰਾਲੀ ਜੇ ਕਿਸੇ ਭਰਾ ਨੇ ਲੈਣੀ ਹੈ, ਕੁੱਲ ਪੈਂਹਠ ਦੀ ਵੀਰੇ ਜੋੜ ਆ ਇਹ ਪੈਂਹਠ ਪੈਂਹਠ ਹਜ਼ਾਰ ਦਾ ਆਪਣੇ ਕੋਲੇ। ਤੇ ਹੁਣ ਸ਼ਾਮ ਹੋ ਗਈ ਵੀਰੇ, ਵੀਡੀਓ 'ਚ ਦਿੱਕਤ ਆ ਰਹੀ ਹੈ, ਕੈਮਰਾ ਸਾਫ਼ ਨਹੀਂ ਦਿਖ ਰਿਹਾ ਵੀਰੇ। ਬਾਕੀ ਵੀਡੀਓ ਨੈਕਸਟ ਪਾਰਟ 'ਚ ਦਿਖਾਵਾਂਗੇ। ਤਕਰੀਬਨ ਮਸ਼ੀਨਰੀ ਖੇਤੀ ਦੀ ਸਾਰੀ ਹੁੰਦੀ ਹੈ ਤੇ ਜੁੜੇ ਰਹੋ ਵੀਰੇ, ਆਪਣੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਦੋਸਤੋ।